ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ kurkshetra, ਜਿੱਥੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੋ ਵਾਰ ਚਰਨ ਪਾਏ। ਇਸ ਸਥਾਨ ਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਪਹਿਲੀ ਵਾਰ ਉਸ ਸਮੇਂ ਆਏ ਜਦੋਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਤੋਂ ਬਾਅਦ ਸੋਲਾਂ ਸੌ ਬਾਈ ਨੂੰ ਮਈ ਦੇ ਮਹੀਨੇ ਵਿੱਚ ਚੰਦੂ ਦੇ ਨੱਕ ਦੇ ਵਿੱਚ ਨਕੇਲ ਪਾ ਕੇ ਮੁਸ਼ਕਾਂ ਬੰਨ੍ਹ ਕੇ ਲਾਹੌਰ ਨੂੰ ਜਾ ਰਹੇ ਸਨ, ਤਾਂ ਜਦੋਂ ਉਹ kurkshetra ਪਧਾਰੇ ਤਾਂ ਇੱਕ ਮਿੱਟੀ ਦੇ ਟਿੱਲੇ ਉੱਤੇ ਸਨੇਹਿਤ ਸਰੋਵਰ ਸੂਰਜ ਕੁੰਡ ਦੇ ਕਿਨਾਰੇ ਉਹਨਾਂ ਨੇ ਡੇਰਾ ਲਗਾਇਆ। ਤੇ ਦੂਸਰੀ ਵਾਰ ਭਾਈ ਅਲਮਸਤ ਜੀ ਦੀ ਪੁਕਾਰ ਸੁਣ ਕੇ ਜਦੋਂ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਥਾਨ ਨਾਨਕ ਮਤਾ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ ਅਤੇ ਉਸ ਦਾ ਨਾਂ ਗੋਰਖ ਮਤਾ ਰੱਖ ਲਿਆ ਸੀ, ਤਾਂ ਭਾਈ ਅਲਮਸਤ ਜੀ ਨੇ ਅਰਦਾਸ ਬੇਨਤੀ ਕੀਤੀ। ਸਤਿਗੁਰੂ ਜੀ ਆਪਣੇ ਪੰਜਾਹ ਅਸਵਾਰਾਂ ਸਮੇਤ ਨਾਨਕ ਮਤੇ ਪੁੱਜੇ ਅਤੇ ਗੁਰੂ ਨਾਨਕ ਦੇਵ ਜੀ ਦਾ ਯਾਦਗਾਰੀ ਪਿੱਪਲ, ਜੋ ਕਿ ਸਿੱਧਾਂ ਨੇ ਜੜ੍ਹ ਤੋਂ ਉਖਾੜ ਦਿੱਤਾ ਸੀ, ਉਸ ਨੂੰ ਮੁੜ ਸੁਰਜੀਤ ਕੀਤਾ, ਜੋ ਕਿ ਅੱਜ ਵੀ ਕਾਇਮ ਹੈ ਉਸ ਜਗ੍ਹਾ ਦੇ ਉੱਤੇ। ਤੇ ਵਾਪਸੀ ਦੇ ਸਮੇਂ ਸਤਿਗੁਰੂ ਜੀ ਜਦੋਂ kurkshetra ਵਿਖੇ ਇਸ ਸਥਾਨ ਦੇ ਉੱਤੇ ਦੂਜੀ ਵਾਰ ਉਹਨਾਂ ਨੇ ਚਰਨ ਪਾਏ ਤੇ ਇੱਕ ਨੇਤਰਹੀਣ ਮਾਈ ਨੂੰ ਅੱਖਾਂ ਦੀ ਜੋਤ ਬਖਸ਼ੀ ਅਤੇ ਇੱਕ ਫਕੀਰ ਦਾ ਕੋਹੜ ਦੂਰ ਕੀਤਾ। ਇਸ ਪਾਵਨ ਸਥਾਨ ਪਰ ਅੱਜ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਸੁਭਾਇਮਾਨ ਹੈ। ਸੱਤ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ kurkshetra, ਜਿੱਥੇ ਕਿ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਏ, ਜਿਨ੍ਹਾਂ ਨੇ ਬ੍ਰਹਮ ਸਰੋਵਰ ਦੇ ਕੰਢੇ ਦੇ ਉੱਤੇ ਆਸਣ ਲਗਾਇਆ। ਫਿਰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਆਏ, ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੋ ਵਾਰ ਆਏ, ਫਿਰ ਗੁਰੂ ਹਰਰਾਏ ਜੀ ਆਏ, ਗੁਰੂ ਹਰਕ੍ਰਿਸ਼ਨ ਜੀ ਆਏ, ਗੁਰੂ ਤੇਗ ਬਹਾਦਰ ਜੀ ਤੇ ਫਿਰ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਸ ਜਗ੍ਹਾ ਦੇ ਉੱਤੇ kurkshetra ਸ਼ਹਿਰ ਦੇ ਵਿੱਚ ਆਪਣੇ ਪਵਿੱਤਰ ਚਰਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਥਾਨੇਸਰ। ਇਸ ਪਾਵਨ ਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੂਰਜ ਗ੍ਰਹਿਣ ਦੇ ਸਮੇਂ ਸੰਨ ਸਤਾਰਾਂ ਸੌ ਦੋ ਦੇ ਵਿੱਚ ਜਦੋਂ kurkshetra ਆਏ ਸਨ, ਉਦੋਂ ਇਸ ਜਗ੍ਹਾ ਦੇ ਉੱਤੇ ਪਧਾਰੇ ਸਨ। ਤੇ ਜਿਸ ਸਮੇਂ ਗੁਰੂ ਕੇ ਮਹਿਲ ਮਾਤਾ ਗੁਜਰੀ ਜੀ ਤੇ ਚਾਰੇ ਸਾਹਿਬਜ਼ਾਦੇ ਵੀ ਆਪ ਜੀ ਦੇ ਨਾਲ ਸਨ, ਤੇ ਲੋਕ ਰੀਤ ਦੇ ਉਲਟ ਗੁਰੂ ਸਾਹਿਬ ਜੀ ਨੇ ਖੀਰ ਤੇ ਮਾਲ ਪੂੜਿਆਂ ਦਾ ਲੰਗਰ ਇੱਥੇ ਲਗਾਇਆ। ਉਸ ਸਮੇਂ ਇੱਥੇ ਜੋਗੀਆਂ ਬ੍ਰਾਹਮਣਾਂ ਦਾ ਜ਼ੋਰ ਸੀ ਤੇ ਇੱਕ ਜੋਗੀ ਨੇ ਮੰਤਰ ਦੇ ਰਾਹੀਂ ਆਪਣੀ ਭੁੱਖ ਵਧਾਈ ਹੋਈ ਸੀ ਤੇ ਉਹ ਗੁਰੂ ਜੀ ਦੀ ਹੇਠੀ ਕਰਨ ਦੇ ਇਰਾਦੇ ਦੇ ਨਾਲ ਪੰਗਤ ਦੇ ਵਿੱਚ ਬੈਠ ਕੇ ਖੀਰ ਤੇ ਪੂੜਿਆਂ ਨੂੰ ਛਕਣ ਲੱਗਾ। ਪਰ ਗੁਰੂ ਸਾਹਿਬ ਜੀ ਨੇ ਸੇਵਕ ਨੂੰ, ਜੋ ਕਿ ਉਸ ਸਮੇਂ ਵਰਤਾਵਾ ਵਰਤਾ ਰਿਹਾ ਸੀ, ਉਸ ਨੂੰ ਸਤਨਾਮ ਕਹਿ ਕੇ ਪੂੜਾ ਅਤੇ ਖੀਰ ਦੇਣ ਲਈ ਕਿਹਾ, ਤਾਂ ਇਹ ਜੋਗੀ ਪਹਿਲੀ ਬੁਰਕੀ ਖਾਣ ਦੇ ਨਾਲ ਹੀ ਤ੍ਰਿਪਤ ਹੋ ਗਿਆ ਤੇ ਗੁਰੂ ਸਾਹਿਬ ਜੀ ਦੇ ਚਰਨੀ ਆਣ ਪਿਆ। ਜਿਸ ਤੋਂ ਬਾਅਦ ਹੈ ਕਿ ਗੁਰੂ ਸਾਹਿਬ ਜੀ ਨੇ ਇੱਕ ਖੋਤੀ ਦਾਨ ਦਿੱਤੀ, ਜਿਸ ਨੂੰ ਕਿ ਸਾਰੇ ਪੰਡਤਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ, ਪਰ ਇੱਕ ਨੌਜਵਾਨ ਪੰਡਤ ਨੇ ਆਪਣੀ ਮਾਤਾ ਦੀ ਆਗਿਆ ਦੇ ਨਾਲ ਉਹ ਸਵੀਕਾਰ ਕਰ ਲਈ। ਜਿਸ ਤੋਂ ਬਾਅਦ ਹੈ ਕਿ ਸਤਿਗੁਰੂ ਜੀ ਮਿਹਰਬਾਨ ਹੋ ਕੇ ਉਸ ਮਾਈ ਦੇ ਘਰ ਪਧਾਰੇ ਅਤੇ ਬਹੁਤ ਮਾਇਆ ਬਖਸ਼ਿਸ਼ ਕੀਤੀ। ਕਿਹਾ ਜਾਂਦਾ ਹੈ ਕਿ ਆਪ ਜੀ ਨੇ ਤਾਂਬੇ ਦਾ ਪਟਾ ਵੀ ਇਸ ਸਥਾਨ ਦੇ ਉੱਤੇ ਦਿੱਤਾ। ਇਹ ਸਥਾਨ ਬ੍ਰਹਮ ਸਰੋਵਰ ਦੇ ਕਿਨਾਰੇ kurkshetra ਯੂਨੀਵਰਸਿਟੀ ਦੀ ਬਾਹੀ ਤੇ ਸੁਭਾਇਮਾਨ ਹੈ। ਦੂਸਰਾ ਸਥਾਨ ਝਾਂਸਾ ਚੁੰਗੀ kurkshetra ਦੇ ਨੇੜੇ ਗੁਰਦੁਆਰਾ ਪਟਾ ਸਾਹਿਬ ਮੌਜੂਦ ਹੈ। ਦਰਵਾਜ਼ੇ ਨੂੰ ਜਿਹੜਾ ਅੰਦਰੋਂ ਲੌਕ ਲਗਾਇਆ ਹੋਇਆ, ਮੋਟਰਸਾਈਕਲ ਜਿਹੜਾ ਆਪਾਂ ਨੂੰ ਬਾਹਰ ਹੀ ਖੜਾ ਕਰਨਾ ਪੈਣਾ, ਅੰਦਰ ਮੁਸ਼ਕਲ ਆ ਲੰਘਣਾ। ਵਾਹਿਗੁਰੂ ਜੀਓ। ਪਹਿਲਾਂ ਮੈਪ ਨੇ ਇਸ ਦਰਵਾਜ਼ੇ ਵਾਲੀ ਸਾਈਡ ਤੇ ਲਿਆ ਕੇ ਖੜਾ ਕਰ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਤੀਸਰੀ ਗੁਰੂ ਅਮਰਦਾਸ ਜੀ ਅਤੇ ਪਾਤਸ਼ਾਹੀ ਸੱਤਵੀਂ ਗੁਰੂ ਹਰਰਾਏ ਜੀ ਤੇ ਪਾਤਸ਼ਾਹੀ ਅੱਠਵੀਂ ਗੁਰੂ ਹਰਕ੍ਰਿਸ਼ਨ ਸਾਹਿਬ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਪਰਿਵਾਰ ਸਮੇਤ kurkshetra ਆਏ ਤਾਂ ਉਸ ਸਮੇਂ ਸੂਰਜ ਗ੍ਰਹਿਣ ਲੱਗਾ ਹੋਇਆ ਸੀ ਤੇ ਹਿੰਦੂਆਂ ਦੇ ਧਾਰਮਿਕ ਪ੍ਰਸਿੱਧ ਸਥਾਨ ਬ੍ਰਹਮ ਸਰੋਵਰ ਦੇ ਉੱਤੇ ਸੂਰਜ ਗ੍ਰਹਿਣ ਸਮੇਂ ਭਾਰੀ ਮੇਲਾ ਲੱਗਦਾ ਹੁੰਦਾ ਸੀ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਆਏ, ਉਹਨਾਂ ਨੇ ਸ਼ਹਿਰ ਤੋਂ ਬਾਹਰ ਡੇਰਾ ਲਗਾਇਆ ਤੇ ਇੱਥੇ ਬਾਬਰ ਦੇ ਸਮੇਂ ਤੋਂ ਹੀ ਤੀਰਥ ਜਜ਼ੀਆ ਲੱਗਦਾ ਹੁੰਦਾ ਸੀ ਤੇ ਗੁਰੂ ਜੀ ਨੇ ਉਹ ਟੈਕਸ ਦੇਣ ਤੋਂ ਮਨ੍ਹਾ ਕਰ ਦਿੱਤਾ। ਤਾਂ ਜਦੋਂ ਜਗਾਤਿਆਂ ਨੇ ਜਾ ਕੇ ਅਕਬਰ ਬਾਦਸ਼ਾਹ ਦੇ ਕੋਲ ਸ਼ਿਕਾਇਤ ਕੀਤੀ ਤਾਂ ਅਕਬਰ ਬਾਦਸ਼ਾਹ ਨੇ ਹੁਕਮ ਲਿਖਿਆ ਕਿ ਗੁਰੂ ਅਮਰਦਾਸ ਜੀ ਅਤੇ ਉਹਨਾਂ ਦੇ ਸਿੱਖਾਂ ਕੋਲੋਂ ਕਿਸੇ ਵੀ ਤੀਰਥ ਉੱਤੇ ਕੋਈ ਵੀ ਜਜ਼ੀਆ ਨਾ ਲਿਆ ਜਾਏ। ਇਸ ਤਰ੍ਹਾਂ ਤਮਾਮ ਮੇਲ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਪਹਿਲੀ ਵਾਰ ਸਭ ਨੇ ਬਿਨਾਂ ਜਜ਼ੀਆ ਦਿੱਤੇ ਤੀਰਥਾਂ ਦੇ ਉੱਤੇ ਇਸ਼ਨਾਨ ਕੀਤਾ। ਤੇ ਸੋਲਾਂ ਸੌ ਛਪੰਜਾ ਈਸਵੀ ਦੇ ਵਿੱਚ ਗੁਰੂ ਹਰਰਾਏ ਸਾਹਿਬ ਜੀ ਨੇ ਇਸ ਜਗ੍ਹਾ ਦੇ ਉੱਤੇ ਆਣ ਕੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉਸ ਸਮੇਂ ਇਸ ਜਗ੍ਹਾ ਦੇ ਉੱਤੇ ਆਏ ਜਦੋਂ ਉਹ delhi ਜਾ ਰਹੇ ਸਨ, ਜਦੋਂ ਰਾਮ ਰਾਏ ਨੇ ਗੁਰਗੱਦੀ ਹਥਿਆਉਣ ਦੇ ਲਈ ਰਾਜ ਦਰਬਾਰ ਦਾ ਸਹਾਰਾ ਲਿਆ ਤੇ ਔਰੰਗਜ਼ੇਬ ਨੇ ਸਿੱਖੀ ਨੂੰ ਕਮਜ਼ੋਰ ਕਰਨ ਲਈ ਗੁਰੂ ਸਾਹਿਬ ਜੀ ਨੂੰ ਬੱਚਾ ਜਾਣ ਕੇ delhi ਬੁਲਾਇਆ।
ਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਨਹਿ ਮਲੇਸ਼ ਕੋ ਦਰਸ਼ਨ ਦੇਊ ਪਰ ਪਹਿਰਾ ਦੇਣ ਲਈ ਜਾਣ ਤੋਂ ਨਾ ਕਰ ਦਿੱਤੀ। ਪਰ ਰਾਜਾ ਜੈ ਸਿੰਘ ਰਾਜਸਥਾਨ ਅਤੇ ਸਿੱਖ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਜਾਣਾ ਪ੍ਰਵਾਨ ਕੀਤਾ। ਆਪ ਜੀ ਕੀਰਤਪੁਰ ਸਾਹਿਬ ਤੋਂ ਚੱਲ ਕੇ ਪੰਜੋਖਰੇ ਛੱਜੂ ਝੀਵਰ ਦੇ ਕੋਲੋਂ ਬਾਣੀ ਦੇ ਅਰਥ ਕਰਾਉਣ ਤੋਂ ਬਾਅਦ ਇਸ ਜਗ੍ਹਾ ਤੇ ਬਿਰਾਜੇ ਸਨ। ਆਪ ਜੀ ਨੇ ਵੀ ਉਸੇ ਕਿਰਤੀ ਸਿੱਖ ਦੇ ਘਰ ਡੇਰਾ ਲਾਇਆ, ਜਿੱਥੇ ਕਿ ਪਹਿਲਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਅਤੇ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਉਸ ਆਪਣੇ ਕਿਰਤੀ ਸਿੱਖ ਦੇ ਘਰ ਡੇਰਾ ਲਗਾਇਆ ਸੀ। ਵਾਹਿਗੁਰੂ ਜੀਓ, ਇਹ ਸੀ ਜੀ ਇੱਥੇ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ ਦਾ ਇਤਿਹਾਸ। ਆਓ ਅੱਗੇ ਚੱਲਦੇ ਹਾਂ ਪਾਤਸ਼ਾਹੀ ਦਸਵੀਂ ਗੁਰਦੁਆਰਾ ਪਟਾ ਸਾਹਿਬ। ਆਓ ਇਸ ਤੋਂ ਅੱਗੇ ਹੁਣ ਗੁਰਦੁਆਰਾ ਸਿੱਧਵੱਟੀ ਸਾਹਿਬ ਦੇ ਦਰਸ਼ਨ ਕਰਦੇ ਹਾਂ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਮਾਸ ਖਾਣ ਜਾਂ ਨਾ ਖਾਣ ਨੂੰ ਮੂਰਖਾਂ ਦੀ ਬਹਿਸ ਸਾਬਤ ਕੀਤਾ। ਮੈਂ ਜੀ ਇਸ ਸਮੇਂ ਹਿੰਦੂ ਧਰਮ ਦੇ ਮਹਾਨ ਤੀਰਥ ਸਥਾਨ ਬ੍ਰਹਮ ਸਰੋਵਰ ਦੇ ਉੱਤੇ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾਸ ਰਿੰਨ੍ਹ ਕੇ ਉਸ ਨੂੰ ਖਾਣ ਜਾਂ ਨਾ ਖਾਣ ਨੂੰ ਮੂਰਖਾਂ ਦੀ ਬਹਿਸ ਸਿੱਧ ਸਾਬਤ ਕੀਤਾ। ਇਹ ਬ੍ਰਹਮ ਸਰੋਵਰ ਗੁਰਦੁਆਰਾ ਸਾਹਿਬ ਸਿੱਧਵੱਟੀ ਤੋਂ ਚਾਰ ਸੌ ਮੀਟਰ ਦੀ ਦੂਰੀ ਤੇ ਉੱਤੇ ਸਥਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਹੋਵਾ ਤੋਂ ਚੱਲ ਕੇ kurkshetra ਪਹੁੰਚੇ ਹਾਂ ਜੀ, ਗੁਰਦੁਆਰਾ ਸਿੱਧਵੱਟੀ ਸਾਹਿਬ ਪਾਤਸ਼ਾਹੀ ਪਹਿਲੀ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਪਹਿਲੀ ਉਦਾਸੀ ਦੇ ਸਮੇਂ ਆਏ ਸਨ। ਉਸ ਸਮੇਂ ਇੱਥੇ ਸੂਰਜ ਗ੍ਰਹਿਣ ਲੱਗਾ ਹੋਇਆ ਸੀ, ਤਾਂ ਗੁਰੂ ਜੀ ਨੇ ਇੱਥੇ ਬ੍ਰਹਮ ਸਰੋਵਰ ਦੇ ਕਿਨਾਰੇ ਡੇਰਾ ਲਗਾਇਆ, ਜੋ ਕਿ ਹਿੰਦੂ ਜਗਤ ਦਾ ਪ੍ਰਸਿੱਧ ਤੀਰਥ ਸਥਾਨ ਹੈ। ਤੇ ਉਹਨਾਂ ਦਾ ਨਿਯਮ ਸੀ ਕਿ ਸੂਰਜ ਗ੍ਰਹਿਣ ਦੇ ਸਮੇਂ ਉਹ ਅੱਗ ਨਹੀਂ ਬਾਲਦੇ, ਤੇ ਗੁਰੂ ਸਾਹਿਬ ਨੇ ਉਹਨਾਂ ਦਾ ਭਰਮ ਤੋੜਨ ਦੇ ਲਈ ਗੁਰੂ ਕਾ ਲੰਗਰ ਚਾਲੂ ਕੀਤਾ। ਇੱਕ ਰਾਜੇ ਦਾ ਭੇਟਾ ਕੀਤਾ ਹੋਇਆ ਮਿਰਗ ਦਾ ਮਾਸ ਇੱਕ ਦੇਗ ਦੇ ਵਿੱਚ ਰਿੰਨ੍ਹਿਆ, ਪਰ ਲੰਗਰ ਛਕਾਉਣ ਸਮੇਂ ਖੀਰ ਦਾ ਪ੍ਰਸ਼ਾਦ ਛਕਾ ਕੇ ਮਾਸ ਖਾਣ ਜਾਂ ਨਾ ਖਾਣ ਨੂੰ ਮੂਰਖਾਂ ਦੀ ਬਹਿਸ ਸਾਬਤ ਕੀਤਾ। ਉਸ ਸਮੇਂ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਦੇ ਵਿੱਚ ਇੱਕ ਪੰਡਤ ਨਾਨੂ ਹਾਜ਼ਰ ਹੋਇਆ ਅਤੇ ਸਤਿਗੁਰ ਦੇ ਚਰਨੀ ਲੱਗ ਕੇ ਵਿਵੇਕ ਬੁੱਧ ਦਾ ਮਾਲਕ ਬਣਿਆ ਅਤੇ ਵੇਦ ਵਿਆਸ ਦੇ ਭਵਿੱਖ ਵਾਕ ਕਲਯੁਗ ਬੇਦੀ ਬੰਚੇਸ ਨਾਨਕ ਦੇ ਅਨੁਸਾਰ ਗੁਰੂ ਜੀ ਨੂੰ ਕਲਯੁਗ ਦਾ ਅਵਤਾਰ ਪ੍ਰਗਟ ਕੀਤਾ। ਇਸ ਸਥਾਨ ਪਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਸਿੱਧ ਵੱਟੀ ਦੇ ਨਾਮ ਦੇ ਉੱਤੇ ਸਥਾਨ ਸੁਭਾਇਮਾਨ ਹੈ, ਜੋ ਕਿ ਬ੍ਰਹਮ ਸਰੋਵਰ ਤੋਂ ਚਾਰ ਸੌ ਮੀਟਰ ਦੀ ਦੂਰੀ ਤੇ ਹੈ। ਗੁਰਦੁਆਰਾ ਪਟਾ ਸਾਹਿਬ ਲਈ ਰਸਤਾ ਬਾਜ਼ਾਰ ਦੇ ਵਿੱਚੋਂ ਵਿੱਚ ਦੀ ਇਹਨਾਂ ਨੇ ਬਣਾਇਆ।
ਹੋ ਸਕਦਾ ਕੋਈ ਹੋਰ ਵੀ ਰਸਤਾ ਹੋਵੇ, ਪਰ ਮੈਨੂੰ ਜੋ ਮੈਪ ਤੇ ਸ਼ੋ ਹੋਇਆ ਮੈਂ ਉਹਦੇ ਹਿਸਾਬ ਦੇ ਨਾਲ ਹੀ ਇੱਧਰ ਆਇਆ। ਇਹ ਹੈ ਜੀ ਖੱਬੇ ਹੱਥ ਗੁਰਦੁਆਰਾ ਪਟਾ ਸਾਹਿਬ। ਥੱਲੇ ਪਾਰਕਿੰਗ ਹੈ ਤੇ ਉੱਪਰ ਗੁਰਦੁਆਰਾ ਸਾਹਿਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਜਿਸ ਪਾਵਨ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਪਟਾ ਸਾਹਿਬ ਜੋ ਕਿ kurkshetra ਥਾਨੇਸਰ ਸ਼ਹਿਰ ਦੇ ਬਿਲਕੁਲ ਵਿਚਾਲੇ ਸਥਿਤ ਹੈ। kurkshetra ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਾਰਾਂ ਸੌ ਉਨਾਹਠ ਬਿਕਰਮੀ ਨੂੰ ਆਪਣੇ ਸਿੱਖਾਂ ਦੀ ਬੇਨਤੀ ਕਰਨ ਪਰ ਅਨੰਦਪੁਰ ਸਾਹਿਬ ਤੋਂ ਚੱਲ ਕੇ ਪਧਾਰੇ ਸਨ। ਇਸ ਜਗ੍ਹਾ ਗੁਰਦੁਆਰਾ ਪਟਾ ਸਾਹਿਬ ਵਾਲੀ ਜਗ੍ਹਾ ਦੇ ਉੱਤੇ ਪੰਡਤ ਮਨੀ ਰਾਮ ਦਾ ਘਰ ਹੁੰਦਾ ਸੀ, ਜਿੱਥੇ ਕਿ ਗੁਰੂ ਜੀ ਦੇ ਮਹਿਲਾਂ ਨੇ ਉਤਾਰਾ ਕੀਤਾ। ਜੀ ਦਾ ਸੂਰਜ ਗ੍ਰਹਿਣ ਪਰ ਆਉਣਾ ਸੁਣ ਕੇ ਬਹੁਤ ਸਾਰੇ ਸਿੱਖ ਸ਼ਰਧਾਲੂ ਜਿਹੜੇ ਉਹ ਥਾਨੇਸਰ ਗੁਰੂ ਜੀ ਦੇ ਦਰਸ਼ਨਾਂ ਵੱਲ ਆ ਗਏ। ਦਿਨ ਰਾਤ ਇੱਥੇ ਲੰਗਰ ਦਾ ਪ੍ਰਵਾਹ ਚੱਲਦਾ ਸੀ ਤੇ ਸੂਰਜ ਗ੍ਰਹਿਣ ਵਾਲੇ ਦਿਨ ਗੁਰੂ ਸਾਹਿਬ ਜੀ ਨੇ ਇੱਕ ਗਧਾ ਮੰਗਾ ਕੇ ਉਸਦੇ ਗਲ ਵਿੱਚ ਜੇਵਰ ਪਾ ਕੇ ਵਿਪਰਾਂ ਦੀ ਪ੍ਰੀਖਿਆ ਲੈਣ ਦੇ ਇਰਾਦੇ ਦੇ ਨਾਲ ਉਸ ਨੂੰ ਛੱਡ ਦਿੱਤਾ ਕਿ ਜੋ ਕੋਈ ਵੀ ਇਸ ਗਧੇ ਦੇ ਗਲ ਦੇ ਵਿੱਚੋਂ ਉਹ ਹਾਰ ਲਾਹ ਲਵੇਗਾ, ਉਸ ਨੂੰ ਮੈਂ ਇੱਥੋਂ ਦਾ ਪੁਰੋਹਿਤ ਯਾਨੀ ਕਿ ਗੁਰੂ ਘਰ ਦਾ ਪ੍ਰਚਾਰਕ ਥਾਪ ਦਿਆਂਗਾ। ਤੇ ਇੰਨੇ ਨੂੰ ਪੂਰੇ ਮੇਲੇ ਦੇ ਵਿੱਚ ਰੌਲਾ ਪੈ ਗਿਆ ਕਿ ਇਹਨਾਂ ਦੇ ਵੱਡੇ ਨਾਨਕ ਨੇ ਇੱਥੇ ਮਾਸ ਰਿੰਨ੍ਹਿਆ ਸੀ ਤੇ ਇਹਨਾਂ ਨੇ ਇੱਥੇ ਗਧਾ ਮੰਗਾ ਲਿਆ ਹੈ। ਉਹ ਹੋਰ ਗਧਾ ਕਿਸੇ ਨੇ ਵੀ ਨਾ ਲਿਆ ਤੇ ਰਾਮਦੱਤ ਬ੍ਰਾਹਮਣ ਦੇ ਪੁੱਤਰ ਮਨੀ ਰਾਮ ਨੇ ਲੈਣਾ ਚਾਹਿਆ ਤਾਂ ਗੁਰੂ ਸਾਹਿਬ ਜੀ ਨੇ ਉਸ ਦਾ ਸੱਚ ਹੱਠ ਵੇਖ ਕੇ ਇੱਕ ਕਟਾਰ ਤੇ ਹੁਕਮਨਾਮਾ ਸਨਦ ਲਿਖ ਦਿੱਤੀ। ਇਸ ਜਗ੍ਹਾ ਦੇ ਉੱਤੇ ਜਿੱਥੇ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਇਹ ਪੰਡਤ ਮਨੀ ਰਾਮ ਦਾ ਘਰ ਹੋਇਆ ਕਰਦਾ ਸੀ। ਜੋ ਹੁਕਮਨਾਮਾ ਪਟਾ ਗੁਰੂ ਸਾਹਿਬ ਨੇ ਪੰਡਤ ਮਨੀ ਰਾਮ ਨੂੰ ਲਿਖ ਕੇ ਦਿੱਤਾ ਸੀ, ਉਸ ਤੋਂ ਹੀ ਇਸ ਸਥਾਨ ਦਾ ਨਾਮ ਗੁਰਦੁਆਰਾ ਪਟਾ ਸਾਹਿਬ ਪੈ ਗਿਆ। ਗੁਰਦੁਆਰਾ ਪਟਾ ਸਾਹਿਬ ਪਾਤਸ਼ਾਹੀ ਦਸਵੀਂ ਤੋਂ ਸਿਰਫ ਸਾਢੇ ਸੱਤ ਸੌ ਮੀਟਰ ਦੀ ਦੂਰੀ ਤੇ ਹੈ ਜੀ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ। ਇਹ ਹੈ ਜੀ ਸ਼ਕਤੀ ਦਵਾਰ kurkshetra, kurkshetra ਸ਼ਹਿਰ। ਤੇ ਆਪਾਂ ਇਸ ਸਮੇਂ ਐਂਟਰ ਕਰ ਗਏ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਜੀ kurkshetra.
ਇੱਥੇ ਆ ਜਾਓ, ਨਾਲੇ ਤਾਂ ਇਹ ਦਿਖੇਗਾ ਤੁਹਾਡਾ ਨਾ।
ਜਿੱਥੇ ਕਹੋ।
ਇਹ ਵੀ ਆਉਣਾ ਚਾਹੀਦਾ ਵਿੱਚ ਨਾ। ਇੱਥੇ ਤੁਸੀਂ ਖੜੋ ਹੁਣ ਵੀਡੀਓ।
ਗਾਰਡ ਕਰਕੇ
ਹਾਂ, ਤੂੰ ਹੀ ਆ ਜਾ।
ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ kurkshetra, ਜਿੱਥੇ ਕਿ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਆਪਣੀ ਪ੍ਰਚਾਰ ਫੇਰੀ ਦੇ ਦੌਰਾਨ ਇੱਥੇ ਆਣ ਕੇ ਬਿਰਾਜੇ ਸਨ। ਗੁਰੂ ਤੇਗ ਬਹਾਦਰ ਜੀ ਭਿੱਖੀ, ਤਲਵੰਡੀ ਸਾਬੋ, ਧਮਤਾਨ, ਕੈਥਲ ਹੁੰਦੇ ਹੋਏ ਉਹ ਇਸ ਜਗ੍ਹਾ kurkshetra ਦੇ ਵਿੱਚ ਆਏ ਸਨ। ਗੁਰੂ ਤੇਗ ਬਹਾਦਰ ਜੀ ਨੇ ਮਹਾਦੇਵ ਦੇ ਅਸਥਾਨ kurkshetra ਵਿਖੇ ਆ ਕੇ ਪੜਾਅ ਕੀਤਾ, ਜੋ ਕਿ ਵੇਦ ਅਨੁਸਾਰ ਕਾਸ਼ੀ ਅਤੇ ਹਰਿਦੁਆਰ ਦੇ ਮੰਦਰਾਂ ਤੋਂ ਵੀ ਪੁਰਾਣਾ ਹੈ। ਗੁਰੂ ਤੇਗ ਬਹਾਦਰ ਜੀ ਉਹ ਪਹਿਲੇ ਪਾਵਨ ਪੁਰਸ਼ ਸਨ ਜਿਨ੍ਹਾਂ ਨੇ ਆਪਣੀ ਜਰ ਭੇਟਾ ਨੂੰ ਸੰਗਤ ਦੇ ਵਾਸਤੇ ਵਰਤਿਆ। ਹਰ ਥਾਂ ਉਹਨਾਂ ਨੇ ਬੌਲੀਆਂ ਅਤੇ ਖੂਹ ਲਗਵਾਏ। ਤੀਰਥ ਥਾਨੇਸਰ ਮਹਾਦੇਵ ਮੰਦਿਰ ਦੇ ਕਿਨਾਰੇ ਧਰਮ ਰੱਖਿਅਕ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਜਿਹੜਾ ਸੁਭਾਇਮਾਨ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਅਗਲੇ ਪਾਸੇ ਹੈ ਤੇ ਉਹ ਪਿਛਲੇ ਬੰਨੇ ਜੋ ਵੇਦਾਂ ਅਨੁਸਾਰ ਕਾਸ਼ੀ ਅਤੇ ਹਰਿਦੁਆਰ ਦੇ ਮੰਦਿਰਾਂ ਤੋਂ ਪੁਰਾਣਾ ਮਹਾਦੇਵ ਦਾ ਮੰਦਿਰ ਹੈ। ਇਹ ਸੀਗੇ ਜੀ ਇਤਿਹਾਸਕ ਪਾਵਨ ਸਥਾਨ kurkshetra ਸ਼ਹਿਰ ਦੇ। ਤੇ ਅੱਗੇ ਆਪਾਂ ਸਮਾਂ ਅਜੇ ਆਪਣੇ ਕੋਲ ਹੈਗਾ, ਕਿਉਂਕਿ ਸਾਢੇ ਤਿੰਨ ਹੋਏ ਨੇ ਅਜੇ, ਤੇ ਇੱਥੇ ਪੜਾਅ ਕਰਨ ਦੀ ਬਜਾਏ ਆਪਾਂ ਥੋੜ੍ਹਾ ਜਿਹਾ ਆਪਣਾ ਪੈਂਡਾ ਹੋਰ ਖਿੱਚਦੇ ਹਾਂ। ਇੱਥੋਂ ਤੀਹ ਕੁ ਕਿਲੋਮੀਟਰ ਤੇ ਅੱਗੇ ਗੁਰਦੁਆਰਾ ਸੀਸਗੰਜ ਸਾਹਿਬ ਤਰੌੜੀ, ਜਿੱਥੇ ਕਿ ਭਾਈ ਜੈਤਾ ਜੀ ਜਦੋਂ ਨੌਵੇਂ ਪਾਤਸ਼ਾਹੀ ਦਾ ਸੀਸ ਉੱਥੋਂ delhi ਤੋਂ ਲੈ ਕੇ ਆਏ ਨੇ ਤੇ ਉਹਨਾਂ ਨੇ ਪੜਾਅ ਕੀਤਾ ਸੀਗਾ। ਤੇ ਉਸ ਜਗ੍ਹਾ ਦੇ ਉੱਤੇ ਉਸ ਗੁਰੂ ਘਰ ਦੇ ਵਿੱਚ ਆਪਾਂ ਚੱਲਦੇ ਹਾਂ ਜੀ, ਉੱਥੇ ਜਾ ਕੇ ਪੜਾਅ ਕਰਾਂਗੇ। ਤੇ ਬਾਕੀ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਉਹ ਆਪਾਂ ਉੱਥੋਂ ਚੱਲ ਕੇ ਗੁਰਦੁਆਰਾ ਮੰਜੀ ਸਾਹਿਬ ਕਰਨਾਲ, ਜਿੱਥੇ ਕਿ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੀ ਉਦਾਸੀ ਦੇ ਵੇਲੇ ਗਏ ਨੇ, ਤੇ ਉੱਥੋਂ ਦੇ ਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਦੇਖਾਂਗੇ ਆਪਣਾ।
ਬਹੁਤ ਹੀ ਨੀਵਾਂ ਰੇਲਵੇ ਫਾਟਕ ਵਾਲਾ ਪੁਲ। ਉਹਦੀ ਚਾਰ ਸੌ ਚਾਰ ਸੌ ਮੀਟਰ ਤੋਂ ਆਪਾਂ ਮੁੜ ਜਾਣਾ ਤਰਾਵੜੀ ਵੱਲ ਨੂੰ। ਕਹਿੰਦੇ ਨਾ ਕੋਈ ਇੰਡੀਕੇਟਰ ਆ, ਨਾ ਕੋਈ ਹੋਰ ਦਿੱਤਾ ਵੀ ਹਾਂ ਵੀ ਮੈਂ ਰੁਕਣਾ ਜਾਂ ਕਿੱਦਾਂ। ਆਹ ਹਾਲ ਹੈ ਇੱਥੇ ਡਰਾਈਵਰੀ ਦਾ। ਆਪਾਂ ਅੱਗੇ ਉਤਰਨਾ ਸੀਗਾ, ਥੋੜਾ ਜਿਹਾ ਪਿੱਛੇ ਉਤਰ ਗਏ ਹਾਂ। ਕੱਟ ਜਿਹੜਾ ਵੈਸੇ ਮੈਪ ਦਿਖਾ ਰਿਹਾ, ਉਹ ਇੱਥੋਂ ਦਿਖਾ ਰਿਹਾ, ਪਰ ਕੱਟ ਪਿੱਛੇ ਬਣਿਆ ਹੋਇਆ ਸੀ। ਲਓ ਜੀ, ਆਪਾਂ ਮੁੜ ਚੱਲੇ ਇੱਥੋਂ ਤਰਾਵੜੀ ਨੂੰ। ਕਰਨਾਲ ਜਿਹੜਾ ਇੱਥੋਂ ਅੱਗੇ ਰਹਿ ਗਿਆ ਕਿਲੋਮੀਟਰ ਤੇ ਤਰਾਵੜੀ ਹੈਗਾ ਸਾਢੇ ਤਿੰਨ ਕਿਲੋਮੀਟਰ। ਤੇ ਅੱਜ ਦਾ ਸਟੇ ਜਿਹੜਾ ਆਪਾਂ ਪੜਾਅ ਆ, ਉਹ ਤਰਾਵੜੀ ਕਰਾਂਗੇ ਤੇ ਕੱਲ੍ਹ ਸਵੇਰੇ ਕਰਨਾਲ ਦੇ ਵਿੱਚ ਜਿਹੜਾ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਆ, ਉਹਦੇ ਦਰਸ਼ਨ ਕਰਾਂਗੇ। ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ।